ਰੈਡੀ। ਸਾਡੇ ਲਈ ਇਹ ਗੱਲ ਬੜੇ ਮਾਣ ਵਾਲੀ ਹੈ ਕਿ ਸਾਡੇ ਦੇਸ਼ ਦਾ ਸ਼ੁਮਾਰ ਸੰਸਾਰ ਦੀਆਂ ਸਭ ਤੋਂ ਵੱਧ ਪੁਰਾਤਨ ਸੱਭਿਅਤਾਵਾਂ, ਜਿਵੇਂ ਕਿ ਰੋਮ, ਯੂਨਾਨ, ਬੇਬੀਲੋਨ, ਮਿਸਰ, ਮੈਸੋਪੋਟਾਮਾ ਅਤੇ ਚੀਨ ਆਦਿ ਵਿੱਚ ਕੀਤਾ ਜਾਂਦਾ ਹੈ। ਡੰਡੀ। ਸਾਡੇ ਪ੍ਰਾਚੀਨ ਗ੍ਰੰਥ ਵੇਦ, ਪੁਰਾਣ, ਉਪਨਿਸ਼ਦ ਅਤੇ ਗੁਰੂਆਂ, ਰਿਸ਼ੀਆਂ, ਮੁਨੀਆਂ ਦੀ ਬਾਣੀ ਦੇ ਸਰੋਤ ਸਾਡੇ ਅਮੀਰ ਵਿਰਸੇ ਉੱਤੇ ਅਨੰਤ ਰੌਸ਼ਨੀ ਪਾਉਂਦੇ ਹਨ। ਡੰਡੀ। ਹੋਰ ਬਹੁਮੁੱਲੇ ਪੱਖਾਂ ਤੋਂ ਇਲਾਵਾ ਇਹ ਭਾਰਤ ਵਿੱਚ ਜੁਗਾਂ-ਜੁਗਾਂ ਤੋਂ ਦੇਸੀ ਘਿਓ ਦੀ ਹੋਂਦ ਬਾਰੇ ਵੀ ਬਹੁਤ ਕੁਝ ਦੱਸਦੇ ਹਨ। ਡੰਡੀ। ਆਯੁਰਵੇਦ ਵਿੱਚ ਇਸ ਦੀ ਹੋਂਦ ਦਾ ਸਾਫ਼ ਵਰਣਨ ਮਿਲਦਾ ਹੈ। ਡੰਡੀ। ਇੱਕ ਸਿੰਧੂ ਗ੍ਰੰਥ ਵਿੱਚ 10 ਦਾਨਮ ਦੀ ਇੱਕ ਅਮੁੱਲ ਸੌਗਾਤ ਦਾ ਹਵਾਲਾ ਹੈ, ਜਿਸ ਨੂੰ 80 ਸਾਲ ਜਾਂ ਉੱਪਰ ਵਾਲੇ ਲੋਕਾਂ ਨੂੰ ਦੇਣਾ ਬਹੁਤ ਸ਼ੁਭ ਮੰਨਿਆ ਗਿਆ ਹੈ। ਡੰਡੀ। ਇਸ ਤੋਹਫ਼ੇ ਵਿੱਚ ਦੇਸੀ ਘਿਓ ਦੀ ਸ਼ਮੂਲੀਅਤ ਬਾਰੇ ਵੀ ਬਹੁਤ ਕੁਝ ਕਿਹਾ ਗਿਆ ਹੈ। ਡੰਡੀ। ਸੋ ਇਹ ਕੋਈ ਅਤਿਕਥਨੀ ਨਹੀਂ ਜੇ ਇਹ ਕਿਹਾ ਜਾਵੇ ਕਿ ਦੁੱਧ ਤੋਂ ਪ੍ਰਾਪਤ ਇਹ ਅੰਮ੍ਰਿਤ ਦੀ ਦੇਣ ਭਾਰਤ ਨੇ ਹੀ ਸੰਸਾਰ ਨੂੰ ਦਿੱਤੀ ਹੈ। ਡੰਡੀ। ਇਸ ਤਰ੍ਹਾਂ ਘਿਓ ਦੀ ਆਮ ਜੀਵਨ ਅਤੇ ਵਪਾਰਕ ਪੱਧਰ ਉੱਤੇ ਵਰਤੋਂ ਦੀ ਮਹੱਤਤਾ, ਸਿਹਤ ਸੰਭਾਲ ਅਤੇ ਦਵਾਈਆਂ ਵਿੱਚ ਇਸ ਦਾ ਯੋਗਦਾਨ ਬਹੁਤ ਮਹੱਤਵਪੂਰਨ ਹੈ। ਡੰਡੀ। ਪਰ ਕੁਝ ਸਵਾਰਥੀ ਵਰਗਾਂ ਵੱਲੋਂ ਇਸ ਦੇ ਅਵਗੁਣਾਂ ਬਾਰੇ ਫੈਲਾਏ ਜਾ ਰਹੇ ਭਰਮਾਂ ਨੂੰ ਦੂਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਅਤੇ ਕੁਝ ਹੋਰ ਰਾਜਾਂ ਵਿੱਚ ਕਿਸਾਨਾਂ ਅਤੇ ਡੇਅਰੀ ਫਾਰਮਾਂ
ਰੈਡੀ ਦਾ ਦੁੱਧ ਅਤੇ ਘਿਓ ਉਤਪਾਦਨ ਇੱਕ ਕਿੱਤਾ ਅਤੇ ਰੁਜ਼ਗਾਰ ਵੀ ਹੈ। ਡੰਡੀ। ਦੇਸੀ ਘਿਓ, ਖਾਸ ਕਰਕੇ ਗੋਕੇ ਘਿਓ ਦਾ ਇਸਤੇਮਾਲ ਸਾਡੇ ਜੀਵਨ ਦੇ ਹਰ ਪਹਿਲੂ ਵਿੱਚ ਬਹੁਤ ਮਹੱਤਵਪੂਰਨ ਮੰਨਿਆ ਹੈ। ਡੰਡੀ। ਸਮਾਜਿਕ ਅਤੇ ਧਾਰਮਿਕ ਪਰੰਪਰਾਵਾਂ ਵਿੱਚ ਇਸ ਦੀ ਵਰਤੋਂ ਸ਼ੁਭ ਅਤੇ ਸਰਬੋਤਮ ਮੰਨੀ ਜਾਂਦੀ ਹੈ। ਡੰਡੀ।
ਸਿਹਤ ਸੰਭਾਲ, ਦਵਾਈਆਂ ਅਤੇ ਹੋਰ ਸਿਹਤ ਵਧਾਉਣ ਵਾਲੀਆਂ ਚੀਜ਼ਾਂ ਵਿੱਚ ਦੇਸੀ ਘਿਓ ਦਾ ਬਹੁਤ ਬੋਲਬਾਲਾ ਹੈ ਡੰਡੀ। ਵੇਦਾਂ ਦੀ ਆਯੁਰਵੈਦਿਕ ਪ੍ਰਣਾਲੀ ਵਿੱਚ ਇਸ ਦੀ ਗੁਣਦਾਇਕ ਵਰਤੋਂ ਦਾ ਉਲੇਖ ਮਿਲਦਾ ਹੈ ਡੰਡੀ। ਇਸ ਅਨੁਸਾਰ ਦੇਸੀ ਘਿਓ ਸਰੀਰ ਦੇ ਤਿੰਨਾਂ ਤੱਤਾਂ ਕਫ, ਪਿੱਤ, ਵਾਤ ਵਿੱਚ ਇੱਕ ਸਿਹਤਮੰਦ ਸੰਤੁਲਨ ਕਾਇਮ ਕਰਨ ਵਾਲਾ ਕਾਰਕ ਹੈ ਡੰਡੀ। ਇਸ ਵਿੱਚ ਬਹੁਤ ਸਾਰੇ ਪ੍ਰੋਟੀਨ, ਫਾਸਫੋਰਸ, ਕੈਲਸ਼ੀਅਮ, ਵਿਟਾਮਿਨਜ਼ ਅਤੇ ਜਲਦੀ ਘੁਲਣ ਵਾਲੇ ਪੌਸ਼ਟਿਕ ਤੱਤ ਮਿਲਦੇ ਹਨ ਡੰਡੀ। ਇਹ ਸਾਰੇ ਮਨੁੱਖੀ ਸਰੀਰ ਵਿੱਚ ਰੋਗਾਂ ਵਿਰੁੱਧ ਰੱਖਿਆ ਪੈਦਾ ਕਰਦੇ ਹਨ ਡੰਡੀ। ਆਮ ਸ਼ਬਦਾਂ ਵਿੱਚ ਇਹ ਅੱਖਾਂ ਦੀ ਰੋਸ਼ਨੀ, ਬਦਹਜ਼ਮੀ ਅਤੇ ਕਬਜ਼ ਲਈ ਰਾਮਬਾਣ ਹੈ ਡੰਡੀ। ਵਿਗਿਆਨੀਆਂ ਅਨੁਸਾਰ ਦੇਸੀ ਘਿਓ ਕੋਲੈਸਟਰੋਲ ਦੇ ਔਗੁਣਾਂ ਤੋਂ ਮੁਕਤ ਹੈ ਡੰਡੀ। ਇਸ ਲਈ ਇਹ ਬਲੱਡ ਪ੍ਰੈਸ਼ਰ, ਸ਼ੂਗਰ ਅਤੇ ਦਿਲ ਦੇ ਮਰੀਜ਼ਾਂ ਲਈ ਵੀ ਫਾਇਦੇਮੰਦ ਕਿਹਾ ਗਿਆ ਹੈ ਡੰਡੀ। ਦੇਸੀ ਘਿਓ ਦੀ ਮਾਲਿਸ਼ ਸਰੀਰ ਦੀਆਂ ਨਾੜੀਆਂ ਨੂੰ ਲਚਕਦਾਰ ਬਣਾ ਕੇ ਉਹਨਾਂ ਵਿੱਚ ਰੁਕਾਵਟਾਂ ਨੂੰ ਰੋਕਦੀ ਹੈ ਡੰਡੀ। ਇਸ ਨੂੰ ਹਲਕਾ ਜਿਹਾ ਗਰਮ ਕਰਕੇ ਨੱਕ ਵਿੱਚ ਪਾਉਣ ਨਾਲ ਕੰਨਾਂ ਦੀ ਸ਼ਕਤੀ ਅਤੇ ਦਿਮਾਗ ਪ੍ਰਫੁੱਲਤ ਹੁੰਦੇ ਹਨ ਡੰਡੀ। ਪੰਜਾਬ ਵਿੱਚ ਤਾਂ ਦੇਸੀ ਘਿਓ ਦੀ ਬਹੁਤ ਬੱਲੇ ਬੱਲੇ ਹੈ ਡੰਡੀ।